۶ۤ ۶۶ ۶۶ ۶۶ ۶۶ ۶۶ ۶۶ ۶۶

Amma şərtləri də bilirəm. Buyurun, rəssam. ਇਹ ਚੈਟ ਹਾਈ ਟੈਕ ਜੀ ਸਰ ਬੈ ਪਿੱਛੇ ਮੋਬਾਈਲ ਤਾਂ ਪਹਿਲੇ ਮਾਈਕ ਕੀ ਬੈ ਯਾਰ ਮਾਈਕ ਨੂੰ ਨੀਚੇ ਕਰੋ ਅੱਜ ਸਰਬਤ ਦੇ ਪ੍ਰਗਟਾਵੇ ਆਏ ਤੁਹਾਡੇ ਵੱਲੋਂ ਅੱਜ ਨਾ ਦੇਖੋ ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ ਖਾਲਸਾ ਸਾਜਨਾ ਦਿਵਸ ਹੈ 13 April 1699 ਗੁਰਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਜਣਾ ਕੀਤੀ ਸੀ ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ ਅੱਜ ਦੇ ਦਿਨ 13 April 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਕਿਲਾ ਸਾਕਾ ਹੋਇਆ ਸੀ ਹਜ਼ਾਰਾਂ ਦੀ ਗਿਣਤੀ ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ ਸੋ ਅੱਜ ਗੁਰਦੁਆਰਾ ਦੁਖਨਿਮਾਨ ਸਾਹਿਬ ਵਿਖੇ ਪਰਿਵਾਰ ਸਮੇਤ ਆਏ ਆਂ ਪੰਜਾਬ ਦੇ ਭਲੇ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਸਰ ਦੁਨੀਆਂ ਦੇ ਸਰਵ ਆਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਤਰੱਕੀਆਂ ਕਰੇ ਔਰ ਜਿਹੜਾ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਸਮੱਤ ਬਖਸ਼ੇ ਹੈਨਾ ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ ਪਰਮਾਤਮਾ ਆਪ ਸਾਈ ਹੋਵੇ ਸਾਡੇ ਨਾਲ ਇਹ ਅਰਦਾਸ ਸੱਚ ਕਰਨ ਲਈ ਪਰਮਾਤਮਾ ਮਾਤਾ ਅੱਜ ਖਾਸਾ ਸਾਜਣ ਦਿਵਸ ਹੈ ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹਾਂ ਇਹਨਾਂ ਵੱਡਾ ਦਿਹਾੜਾ ਹੈ ਦੇਖੋ ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ ਮੈਂ ਕੌਣਾ ਦੇਣ ਵਾਲਾ ਹਾਂ ਇੱਥੇ ਤਾਂ ਲੋਕ ਮੰਗਣ ਆਉਂਦੇ ਪਰ ਹਾਂ ਇੱਕ ਮੇਰੇ ਦਿਮਾਗ 'ਚ ਆਇਆ ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ ਜੀ ਜੀ ਜਿਹੜਾ ਨਿਸ਼ਾਨ ਸਾਹਿਬ ਹੈ ਜਿਵੇਂ ਇੱਥੇ ਜਦੋਂ ਚੜਾਇਆ ਜਾਂਦਾ ਚੋਲਾ ਸਾਹਿਬ ਤਾ ਕੁਛ ਕਟਨਾਵਾਂ ਪਿਛਲੇ ਦਿਨਾਂ ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪੇ ਮੋਤਾ ਨਹੀਂ ਹੋ ਜਾਂਦਾ ਜੀ ਬਿਲਕੁਲ ਸੱਚ ਹੈ ਅੱਜ ਕੱਲ ਹਾਈਡਰੌਲਿਕ ਮਸ਼ੀਨਾ ਆ ਗਈਆਂ ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ ਇੰਜੀਨੀਅਰਾਂ ਨਾਲ ਗੱਲ ਕਰ ਰਿਹਾ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡਰੌਲਿਕ ਮਸ਼ੀਨਾ ਹੈਗੀਆਂ ਤਾਂ ਕਿ ਸੇਫਟੀ ਵੀ ਰਹੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਚੋਲਾ ਸਾਹਿਬ ਨੂੰ ਬਦਲਣਾ ਹੋਵੇ ਬਲਕਿ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ ਰਹੇ ਮੈਂ ਇਹ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ ਥੈਂਕ ਯੂ ਸਰ ਥੈਂਕ ਯੂ